ਮੇਰਾ ਦਿਲ ਉਦਣ ਜਿੱਤਿਆ ਜਿੱਦਣ ਸਾਡੇ ਉਸਤਾਦ ਜੀ ਪੂਰੇ ਹੋਏ ਸੀ ਤੇ ਉੱਥੇ ਅਸੀਂ ਜਾ ਰਹੇ ਸੀ ਜਲਾਲ ਦੇ ਵਿੱਚ। ਜਿੰਨੀ ਮਤਲਬ ਸੇਵਾ ਇਸ ਮੁੰਡੇ ਨੇ ਕੀਤੀ ਆ, ਹੋਰ ਕਿਸੇ ਨੇ ਕੀਤੀ। ਤਾੜੀ ਇੱਕ ਵਾਰੀ ਜ਼ਰੂਰ ਮਾਰ ਦਿਓ। ਔਰ ਕਬੱਡੀ ਨੂੰ ਵਰਲਡ ਵਾਈਡ ਲਿਜਾਣ ਵਾਲਾ ਤੁਸੀਂ ਦੇਖਦੇ ਹੀ ਹੋ, ਸਾਰੇ ਹੀ ਜਾਣਦੇ ਆ। ਜਲਾਲ ਦਾ ਨਾਂ ਤਾਂ ਪਹਿਲਾਂ ਉਸਤਾਦ ਜੀ ਨੇ ਬਹੁਤ ਕੀਤਾ ਤੇ ਬਹੁਤ ਔਖਾ ਹੋ ਜਾਂਦਾ ਵੀ ਹੋਰ ਬੰਦੇ ਵੀ ਕਰਨ। ਸੋ ਬਹੁਤ ਵਧੀਆ ਗੱਲ ਹੈ ਬਾਈ ਦੇ ਨਾਂ ਤੇ। ਔਰ ਸਾਰੇ ਜਿਹੜੇ ਯੰਗਸਟਰਸ ਬੈਠੇ ਨੇ, ਛੋਟੇ ਛੋਟੇ ਬੱਚੇ ਬੈਠੇ ਨੇ, ਮੈਂ ਤਾਂ ਇੱਥੇ ਮੋਦੀ ਜੀ ਦਾ ਵੀ ਧੰਨਵਾਦ ਹੀ ਕਰਦਾ, ਕਿਉਂਕਿ ਏਦਾਂ ਕਦੇ ਕਿਸੇ ਨੇ ਸੋਚਿਆ ਨਹੀਂ ਸੀਗਾ ਵੀ ਪੰਜਾਬ ਤੋਂ ਕੀ, ਕੈਨੇਡਾ ਤੋਂ ਕੀ, ਅਫਰੀਕਾ ਤੋਂ ਕੀ, ਇੰਗਲੈਂਡ ਤੋਂ ਕੀ, ਸਾਰੇ ਵਰਲਡ ਵਿੱਚੋਂ ਤਾਂ ਨਾ ਕੋਈ ਪਾਤ ਹੈ, ਨਾ ਕੋਈ ਧਰਮ ਹੈ, ਸਿਰਫ ਧਰਮ ਹੈਗਾ ਇਨਸਾਨੀਅਤ, ਠੀਕ ਹੈ ਨਾ? ਸੋ ਮੈਂ ਇਸ ਕਰਕੇ ਮੋਦੀ ਜੀ ਦਾ ਸ਼ੁਕਰਾਨਾ ਕਰਦਾ। ਤੇ ਬਾਕੀ ਜਿੱਤ ਤਾਂ ਆਪਣੀ ਹੈਗੀ ਆ, ਉਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਟਾਈਮ ਲੱਗ ਜੂਗਾ ਭਾਵੇਂ। ਤੇ ਸਾਰਿਆਂ ਨੂੰ ਬੇਨਤੀ ਆ ਵੀ ਇਸੇ ਤਰ੍ਹਾਂ ਤੁਸੀਂ ਜਿੱਦਾਂ ਸ਼ਾਂਤੀ ਨਾਲ ਇਹ ਜਿਹੜਾ ਪੀਸਫੁਲ ਪ੍ਰੋਟੈਸਟ ਦੁਨੀਆ ਦਾ, ਕਿਉਂਕਿ ਮੈਂ ਬਾਹਰੋਂ ਕੈਨੇਡਾ ਤੋਂ ਆਇਆ ਉਦਣ, ਵਰਲਡ ਵਾਈਡ ਪ੍ਰੋਟੈਸਟ ਬਣ ਚੁੱਕਾ। ਹਰੇਕ ਮੁਲਕ ਦੇ ਪ੍ਰਾਈਮ ਮਿਨਿਸਟਰ ਨੇ, ਉੱਥੇ ਦੇ ਐਮਪੀ, ਐਮਐਲਏ ਜਿੰਨੇ ਨੇ, ਉਹਨਾਂ ਨੇ ਕਿਸਾਨਾਂ ਦੇ ਨਾਲ ਖੜ ਕੇ ਆਪਣਾ ਯੋਗਦਾਨ ਪਾਇਆ। ਤੋਂ ਵੱਡੀ ਗੱਲ ਕੀ ਹੋ ਸਕਦੀ?
ਬੋਲੇ ਸੋ ਨਿਹਾਲ।
ਔਰ ਵੈਸੇ ਵੀ ਇਹ ਮਾਲਕ ਦੀਆਂ ਖੇਡਾਂ ਨੇ। ਗੁਰੂ ਤੇਗ ਬਹਾਦਰ ਜੀ ਨੇ ਇੱਥੇ ਸੀਸ ਦਿੱਤਾ ਸੀ ਤੇ ਸਾਹਿਬਜ਼ਾਦਿਆਂ ਦੇ ਵੀ ਸ਼ਹੀਦੀ ਦਿਨ ਚੱਲ ਰਹੇ ਨੇ ਤੇ ਇਹ ਰੰਗ ਸਾਰੇ ਉਹਨਾਂ ਦੇ ਖੇਡੇ ਹੋਏ ਨੇ। ਇਹਦੇ ਵਿੱਚ ਜਿਹੜਾ ਭਾਵੇਂ ਗੋਦੀ ਮੀਡੀਆ ਜਿਹੜਾ ਦੱਸਦਾ ਰਹਿੰਦਾ ਇਹ ਤਾਂ ਬਦਾਮ ਖਾਂਦੇ ਆ, ਵੀ ਤੁਹਾਡਾ ਢਿੱਡ ਦੁਖਦਾ ਬਦਾਮ ਖਾਂਦੇ ਆ, ਤੁਸੀਂ ਵੀ ਖਾ ਲਓ ਆ ਕੇ, ਹਨਾ? ਉਹ ਹੈਗੇ ਮੂੰਗਫਲੀ ਖਾਣ ਵਾਲੇ।
ਹਾਂ।
ਸੋ ਇਸ ਕਰਕੇ ਚੜ੍ਹਦੀ ਕਲਾ ਚ ਰਹਿਣਾ, ਕਦੇ ਵੀ ਡਾਊਨ ਨਹੀਂ ਹੋਣਾ। ਉਹ ਇਹਨਾਂ ਤੋਂ ਜਰਿਆ ਨਹੀਂ ਜਾਂਦਾ। ਮੈਂ ਤਾਂ ਉਹਨਾਂ ਨੂੰ ਇੱਕ ਦਿਨ ਇਹ ਕਿਹਾ ਸੀਗਾ ਵੀ ਇੱਕ ਇੱਕ ਰਾਤ ਕੀ ਇੱਕ ਦਿਨ ਤੁਸੀਂ ਟਰਾਲੀ 'ਚ ਆ ਕੇ ਸਾਡੇ ਬਜ਼ੁਰਗਾਂ ਨਾਲ ਕੱਟ ਕੇ ਤਾਂ ਦੇਖੋ, ਤੁਹਾਡਾ ਮਾਈਂਡ ਹੀ ਬਦਲ ਜਾਣਾ। ਸੋ ਮੈਂ ਤਾਂ ਆ ਜਿਹੜੇ ਛੋਟੇ ਛੋਟੇ ਬੱਚੇ ਆ, ਮੈਂ ਆਪਣੇ ਆਪ ਨੂੰ ਕਰਮਾਂ ਵਾਲਾ, ਭਾਗਾਂ ਵਾਲਾ ਸਮਝਦਾ ਵੀ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ, ਕਿਉਂਕਿ ਮੈਂ ਇਦਾਂ ਦੇ ਦਰਸ਼ਨ ਕਦੇ ਕਰਨੇ ਨਹੀਂ ਸੀ ਕਿਸੇ ਦੇ ਵੀ, ਠੀਕ ਹੈ ਨਾ? ਇਹ ਇੱਕ ਹਿਸਟਰੀ ਬਣਨੀ ਆ। ਜਿੱਦਾਂ ਆਪਾਂ ਸੁਣਦੇ ਹੁੰਦੇ ਸੀ ਬਜ਼ੁਰਗ ਬੈਠੇ ਆ ਵੀ ਫਲਾਨੇ ਸਮੇਂ 'ਚ ਇਦਾਂ ਹੋਇਆ ਸੀਗਾ। ਹੁਣ ਕਦੇ ਕਿਸੇ ਨੇ ਸੋਚਿਆ ਸੀ ਵੀ 2020 ਦੇ ਵਿੱਚ, ਯਾਨੀ ਕਿ 2020 ਦੇ ਵਿੱਚ ਗੁਰੂ ਦੀਆਂ ਲਾਡਲੀਆਂ ਫੌਜਾਂ ਨਿਹੰਗ ਸਿੰਘ ਇੱਥੇ ਘੋੜੇ ਬੰਨ੍ਹਣਗੇ ਲਿਆ ਕੇ ਦਿੱਲੀ, ਠੀਕ ਹੈ ਨਾ? ਸੋ ਇੱਕ ਵਾਰੀ ਤਾੜੀ ਮਾਰ ਦਿਓ ਜੀ ਸਾਰੇ ਜਣੇ, ਮਾਲਕ ਇਸ ਤਰ੍ਹਾਂ ਚੜ੍ਹਦੀ ਕਲਾ 'ਚ ਰੱਖੇ। ਸੋ ਚੜ੍ਹਦੀ ਕਲਾ ਦੀ ਗੱਲ ਕਰਨੀ ਆ। ਸਾਡੇ ਉਸਤਾਦ ਜੀ ਨੇ, ਮਾਣਕ ਸਾਹਿਬ ਨੇ ਜਦੋਂ ਵੀ ਕੋਈ ਪ੍ਰੋਗਰਾਮ ਸ਼ੁਰੂ ਕੀਤਾ, ਦੁਨੀਆ 'ਚ ਜਿੱਥੇ ਮਰਜ਼ੀ ਹੋਵੇ, ਉਹ ਹਮੇਸ਼ਾ ਬਾਹਰ ਬਾਬਾ ਬੰਦਾ ਬਹਾਦਰ ਜੀ ਦੇ ਨਾਲ ਕੀਤਾ। ਔਰ ਬੰਦਾ ਬਹਾਦਰ ਜੀ ਸੀ ਜਿਨ੍ਹਾਂ ਨੇ ਸਾਨੂੰ ਜ਼ਮੀਨਾਂ ਦਵਾਈਆਂ ਨੇ। ਕੈਸੀ ਗੱਲ ਹੈ, ਇਹ ਹਿਸਟਰੀ ਐਵੇਂ ਨਹੀਂ ਬਣਦੀ। ਸੋ ਉਹੀ ਗੱਲ ਤੁਹਾਡੀ ਨਜ਼ਰ ਚੜ੍ਹਦੀ ਕਲਾ ਲਈ ਕਰਨ ਦੀ ਕੋਸ਼ਿਸ਼ ਕਰਦਾ ਜੀ। ਲੈ ਕੇ ਕਲਗੀਧਰ ਤੋਂ ਥਾਪੜਾ ਓ ਕੁਝ ਦਿਨ ਖੇਡ ਲਾ, ਮੌਜਾਂ ਮਾਰ ਲਾ, ਤੈਂ ਭੱਜ ਜਾਵਣਾ ਉਹ ਕੰਗਣਾ ਕੱਚ ਦਿਆ।
ਨਾ ਕੱਚ
ਲੈ ਕੇ ਕਲਗੀ ਧਰ ਤੋਂ ਥਾਪੜਾ, ਦਿੱਤਾ ਚਰਨੀ ਸੀਸ ਨਿਵਾ, ਬੰਦਾ ਸਿੰਘ ਬਹਾਦਰ ਬਣ ਗਿਆ, ਲਿਆ ਮਾਧੋ ਨਾ ਬਦਲਾ। ਉਹਦੇ ਫੜ ਫੜ ਡੋਲੇ ਫੜਕਦੇ, ਗਿਆ ਖੂਨ ਅੱਖਾਂ ਦੇ ਵਿੱਚ ਆ। ਸੱਜਾ ਹੱਥ ਗਿਆ ਤਲਵਾਰ ਤੇ, ਦਿੱਤਾ ਜਵਾਨ ਮਸ਼ਹਿਰੀ ਤਾ। ਓ ਤੁਰ ਪਿਆ ਵੱਲ ਸਰਹੰਦ ਦੇ, ਇੱਕ ਚੋਟ ਨਗਾਰੇ ਲਾ। ਸ੍ਰੀ ਸਾਹਿਬ ਤੇ ਝੰਡੇ ਖੜਕਦੇ, ਜਾਵੇ ਕਰਦਾ ਸਭ ਬਣਾ। ਸੂਬਾ ਕੰਬ ਗਿਆ ਸਰਹੰਦ ਦਾ, ਗਈ ਜਾਨ ਮੁੱਠੀ ਦੇ ਵਿੱਚ ਆ। ਓ ਅੱਜ ਬੰਦੇ ਸਰਹੰਦ ਦੀ ਦਿੱਤੀ ਇੱਟ ਨਾ ਇੱਟ ਖੜਕਾ। ਉਹਨੇ ਦੇਵ ਥਰੀਕਿਆਂ ਵਾਲਿਆ ਦਿੱਤਾ ਕਿਲਾ ਹੰਕਾਰ ਦਾ ਢਾਹ।
ਆ।
ਰਹਿੰਦੀਆਂ ਬੰਦਿਆ ਤੇਰੀਆਂ, ਰਹਿੰਦੀਆਂ ਜੱਗ ਵਿੱਚ ਤੇਰੀਆਂ, ਹਾਂ ਜੀ ਹਾਂ ਵਾਰਾਂ ਤੁਰੀਆਂ ਜਾ।
ਸਤਿ ਸ੍ਰੀ ਅਕਾਲ।
ਸੋ ਇੱਕ ਗੱਲ ਨੋਟ ਕਰਿਓ ਵੀ ਹੰਕਾਰ ਦੀ ਗੱਲ ਹੋਈ ਐ ਐਂਡ ਤੇ ਵੀ। ਸੋ ਹੁਣ ਵੀ ਜਿਹੜਾ ਅੱਜ ਦਾ ਹੰਕਾਰੀ ਬੰਦਾ ਤੁਸੀਂ ਸਾਰੇ ਜਾਣਦੇ ਹੋ ਵੀ ਏਦਾਂ ਹੰਕਾਰ ਜਦੋਂ ਵੀ ਵੱਧਦਾ ਨਾ, ਫਿਰ ਸੰਗਤਾਂ ਆਈ ਜਾਂਦੀਆਂ ਫਿਰ ਸੌਦਾ ਲਾਉਣ ਲਈ। ਹਾਂਜੀ, ਸੋ ਸਾਰਿਆਂ ਨੂੰ ਮੇਰੀ ਬੇਨਤੀ ਹੈ ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਰਹਿਣਾ। ਔਰ ਬੱਚਿਆਂ ਨੂੰ ਬਹੁਤ ਵੱਡਾ ਇੱਕ ਗਿਆਨ ਆ। ਇਹ ਜਿਹੜੀ ਹਿਸਟਰੀ ਆਪਾਂ ਕਿਤਾਬਾਂ 'ਚ, ਮੇਰਾ ਖਿਆਲ ਅੱਗੇ ਫਿਊਚਰ ਦੇ ਵਿੱਚ ਕਿਤਾਬਾਂ 'ਚ ਪੜ੍ਹਾਈ ਹੋਣੀ ਚਾਹੀਦੀ ਹੈ ਇਹ ਵੀ ਇੱਕ ਵਾਰੀ ਏਦਾਂ ਹੋਇਆ ਸੀਗਾ ਦਿੱਲੀ ਦੇ ਵਿੱਚ, ਜ਼ਾਲਮ ਸਰਕਾਰ ਏਦਾਂ ਕਰ ਰਹੀ ਸੀ ਤੇ ਏਦਾਂ ਦੁਨੀਆ ਭਰ ਦੇ ਕਿਸਾਨ ਜਿਹੜੇ ਨੇ ਉਹ ਇਕੱਠੇ ਹੋਏ ਸੀ। ਦੇਖੋ ਕੈਸੀ ਗੱਲ ਹੈ, ਕਿਸਾਨਾਂ ਤੋਂ ਗੱਲ ਸ਼ੁਰੂ ਹੋਈ ਆ, ਹੁਣ ਇਨਸਾਨੀਅਤ ਦੀ ਗੱਲ ਹੋਈ ਆ। ਮੇਰੀ ਇੰਗਲਿਸ਼ ਦੇ ਵਿੱਚ ਉੱਥੇ ਇੰਟਰਵਿਊ ਸੀਗੀ, ਕਿਉਂਕਿ ਫਰਜ਼ ਬਣਦਾ ਆਪਾਂ, ਸਾਡੇ ਵੈਸੇ ਵੀ ਉਸਤਾਦ ਜੀ ਕਹਿ ਦਿੰਦੇ ਹੁੰਦੇ ਸੀ ਮੈਨੂੰ ਸਟੇਜ ਦੇ ਉੱਤੇ, ਕਹਿੰਦੇ ਮਾੜੀ ਮੋਟੀ ਅੰਗਰੇਜ਼ੀ ਬੋਲਦਿਆ ਕਰ, ਸਾਨੂੰ ਤਾਂ ਸਾਰੀ ਉਮਰ ਤੂੰਬੀ ਵਾਲੇ ਸਮਝਦੇ ਰਹੇ ਨੇ, ਹਨਾ। ਸੋ ਮੈਂ ਉੱਥੇ ਇੱਕ ਇੰਟਰਵਿਊ ਕੀਤੀ, ਉਹਨਾਂ ਨੇ ਮੈਨੂੰ ਸਵਾਲ ਪੁੱਛਿਆ ਵੀ ਤੇਰਾ ਕੀ ਲੈਣਾ ਦੇਣਾ ਵੀ ਆਪਣੇ ਕਿਸਾਨੀ ਦੇ ਨਾਲ। ਮੈਂ ਕਿਹਾ ਪਹਿਲੀ ਗੱਲ ਤਾਂ ਚਲੋ ਮੈਂ ਹੈ ਕਿਸਾਨ ਦਾ ਪੁੱਤ, ਮੈਂ ਆਪਣੇ ਭਾਪੇ ਨੂੰ, ਕਿਉਂਕਿ ਪੁਰਾਣੇ ਜਿਹੜੇ ਭਾਪੇ ਕਹਿੰਦੇ ਸੀ, ਹੁਣ ਤਾਂ ਡੈਡੀ ਡੂਡੀ ਹੋਣ ਲੱਗੇ, ਹਾਂਜੀ, ਤੇ ਮੈਂ ਕਿਹਾ ਉਹਨਾਂ ਨੂੰ ਮੈਂ ਹਲ ਚਲਾਉਂਦੇ ਇੰਡੀਆ 'ਚ ਦੇਖਿਆ, ਜਦੋਂ ਬਾਹਰ ਕੈਨੇਡਾ 'ਚ ਆਏ ਹਾਂ ਅਸੀਂ, ਇੱਥੇ ਮੈਂ ਆਪ ਫਾਰਮਿੰਗ 'ਚ ਕੰਮ ਕੀਤਾ ਉੱਥੇ ਵਾਲੇ 'ਚ, ਉੱਥੇ ਭਾਵੇਂ ਸਟ੍ਰਾਬੇਰੀ ਤੋੜਦੇ ਸੀ, ਰਸਬੇਰੀ ਤੋੜਦੇ ਸੀ, ਲੈਟਸ, ਲੇਕਿਨ ਹੈ ਤਾਂ ਖੇਤੀ ਨਾ, ਉਹ ਨੱਕੇ ਉੱਥੇ ਵੀ ਮੋੜਨੇ ਪੈਣੇ ਸੀ ਤੇ ਉਹ ਭਾਵੇਂ ਪਾਈਪ ਪੂਈਪ ਸੀਗੇ। ਸੋ ਇਸ ਕਰਕੇ ਮੈਂ ਉਹਨਾਂ ਨੂੰ ਜਵਾਬ ਦਿੱਤਾ, ਮੈਂ ਕਿਹਾ ਹੁਣ ਮੈਨੂੰ ਇੱਕ ਗੱਲ ਦੱਸੋ ਵੀ ਤੁਸੀਂ ਕੀ ਕਰਦੇ ਆ? ਉਹ ਕਹਿੰਦੇ ਵੀ ਮੈਂ ਏਦਾਂ ਬਿਜ਼ਨਸਮੈਨ ਆ। ਓਕੇ, ਮੈਂ ਕਿਹਾ ਬਿਜ਼ਨਸਮੈਨ ਆ, ਤੂੰ ਸਾਰੀ ਦਿਹਾੜੀ ਆਪਣੇ ਕੰਮ ਕਰਦਾ ਹੋਊਗਾ, ਇੱਧਰ ਜਾਣਾ ਉੱਧਰ ਜਾਣਾ, ਪਰ ਜਦੋਂ ਰਾਤ ਨੂੰ ਆਪਣੇ ਘਰੇ ਆਉਣਾ ਟੇਬਲ ਦੇ ਉੱਤੇ, ਬੈਠ ਕੇ ਖਾਣਾ ਤਾਂ ਹੈ ਨਾ ਕੁਛ? ਕਹਿੰਦਾ ਹਾਂ। ਮੈਂ ਕਿਹਾ ਬੇਸ਼ੱਕ ਰੋਟੀ ਨਹੀਂ ਖਾਂਦਾ, ਪੀਜ਼ਾ, ਬਰਗਰ, ਨੂਡਲਸ ਖਾਣਾ। ਮੈਂ ਕਿਹਾ ਇੱਕ ਮਿੰਟ ਜਦੋਂ ਖਾਣ ਲੱਗਾ ਨਾ, ਉਹ ਸੋਚ ਲਈ ਵੀ ਆਏ ਕਿੱਦਾਂ ਹੋਣਗੇ। ਆਏ ਤਾਂ ਤੂੰ ਉੱਥੋਂ ਖਰੀਦ ਲੈ ਸਟੋਰ ਦੇ ਵਿੱਚੋਂ ਪੈਕੇਜਿੰਗ 'ਚ, ਲੇਕਿਨ ਜਿਸ ਇਨਸਾਨ ਨੇ ਬਣਾਏ ਆ ਕਿਤੇ ਉਹਦੇ ਬਾਰੇ ਸੋਚੀ ਵੀ ਕਿੱਦਾਂ ਆਪਣੀਆਂ ਧੀਆਂ ਪੁੱਤਾਂ ਦੇ ਵਾਂਗੂ ਪਾਲਿਆ ਹੋਊਗਾ। ਹਾਂਜੀ, ਤੇ ਫੇਰ ਪੈਕੇਜਿੰਗ ਹੋਈ ਆ। ਸੋ ਇਸ ਕਰਕੇ ਆਪਣਾ ਫਰਜ਼ ਬਣਦਾ ਸਾਰਿਆਂ ਦਾ। ਯੰਗਸਟਰਸ ਬੈਠੇ ਨੇ ਸਾਰੇ, ਸਾਰਿਆਂ ਦੇ ਹੱਥਾਂ 'ਚ ਫੋਨ ਨੇ, ਸੋਸ਼ਲ ਮੀਡੀਆ ਤੇ ਹੈਗੇ ਹੋ। ਆਪਾਂ ਇੱਕ ਦੂਸਰੇ ਕਿਸੇ ਨਾਲ ਲੜਨ ਦੀ ਲੋੜ ਨਹੀਂ, ਅਗਲੇ ਨੂੰ ਜਵਾਬ ਸਮਝਾਉਣਾ ਭਾਈ। ਕਈ ਵਾਰ ਲੜਾਈ ਕਰਕੇ ਉਹ ਕੰਮ ਨਹੀਂ ਹੁੰਦੇ ਜਿਹੜੇ ਤੁਸੀਂ ਗਿਆਨ ਦੇ ਕੇ ਸਮਝਾ ਸਕਦੇ ਹੋ। ਸੋ ਮੇਰੀ ਇੰਨੀ ਕੁ ਬੇਨਤੀ ਆ। ਔਰ ਇੱਕ ਗੱਲ ਮੈਂ ਜ਼ਰੂਰ ਕਰੂੰਗਾ ਮਾਵਾਂ ਦੇ ਖਾਸ ਕਰਕੇ, ਉਸਤਾਦ ਜੀ ਕਹਿ ਗਏ ਸੀ ਕਿ ਗੁਰਦੁਆਰੇ, ਮੰਦਰ, ਮਸੀਤਾਂ ਮੱਥੇ ਰਗੜਨ ਦਾ ਕੋਈ ਫਾਇਦਾ ਨਹੀਂ ਹੋਣਾ ਜੇ ਤੁਸੀਂ ਆਪਣੇ ਮਾਂ ਪਿਓ ਦੀ ਸੇਵਾ ਨਹੀਂ ਕੀਤੀ।
ਬੋਲੇ ਸੋ ਨਿਹਾਲ।
ਠੀਕ ਆ। ਔਰ ਕਹਿੰਦੇ ਹੁੰਦੇ ਸੀ ਬਈ ਉੱਥੇ ਸਾਧਾਂ ਕੋਲੋਂ ਤਵੀਤ ਲਈ ਜਾਂਦੇ ਹੋ ਤੇ ਬਾਪੂ ਬੇਬੇ ਕਹਿੰਦੇ ਤੂੜੀ ਵਾਲੇ ਕਮਰੇ 'ਚ ਪਾਏ ਹੋਏ ਨੇ। ਨਾ ਉੱਥੇ ਵੀ ਤੂੜੀ ਵਾਲੇ ਕਮਰੇ ਬਣਾ ਤੇ ਉਹਨੇ ਤੂੜੀ ਕੱਢਤੀ ਆ, ਜਿਹਨੂੰ ਕਹਿੰਦੇ ਨੇ ਓਲਡ ਏਜ ਹੋਮ। ਜਦੋਂ ਜਾਣੀ ਕਿ ਜਦੋਂ ਆਪਾਂ ਨੂੰ ਸੇਵਾ ਕਰਨੀ ਚਾਹੀਦੀ ਹੈ ਬਜ਼ੁਰਗਾਂ ਦੀ ਨਾ, ਉਦੋਂ ਫਿਰ ਉੱਥੇ ਛੱਡ ਆਉਂਦੇ ਆ ਉਹ। ਕਈਆਂ ਦੀ ਮਜਬੂਰੀ ਹੋ ਸਕਦੀ ਆ, ਲੇਕਿਨ ਐਡੀ ਵੀ ਕੀ ਮਜਬੂਰੀ ਹੋਈ ਜਿਨ੍ਹਾਂ ਨੇ ਤੁਹਾਨੂੰ ਛੋਟੇ ਹੁੰਦਿਆਂ ਤੋਂ ਲੈ ਕੇ ਤੁਹਾਡੇ ਵਿਆਹ ਵੀ ਕਰਤੇ, ਤੁਹਾਡੇ ਗਾਹਾਂ ਨਿਆਣੇ ਵੀ ਹੋ ਗਏ, ਉਹਨਾਂ ਨੂੰ ਵੀ ਦੇਖ ਰਹੇ ਆ। ਅੱਜ ਉਹਨਾਂ ਨੂੰ ਸੰਭਾਲਣ ਦਾ ਮੌਕਾ ਆਇਆ ਤਾਂ ਤੁਸੀਂ ਕਹਿੰਦੇ ਵੀ ਸਾਡੇ ਕੋਲ ਟਾਈਮ ਹੈ ਨਹੀਂਗਾ। ਸੋ ਇਸ ਕਰਕੇ ਮੈਂ ਬੱਚਿਆਂ ਨੂੰ ਬੇਨਤੀ ਕਰਦਾ, ਯੰਗਸਟਰ ਜਿਹੜੇ ਬੈਠੇ ਨੇ, ਵੀ ਮਾਂ ਪਿਓ ਦੇ ਵਿੱਚ ਹੀ ਰੱਬ ਹੈ, ਹੋਰ ਕਿਤੇ ਤੁਹਾਨੂੰ ਜਾਣ ਦੀ ਲੋੜ ਨਹੀਂ। ਸੋ ਉਹੀ ਤੁਹਾਡੇ ਨਜ਼ਰ ਮੈਂ ਕਰੂੰਗਾ। ਮਾਂ ਜੈਸਾ ਛਾਵਾਂ ਬੂਟਾ ਮੈਨੂੰ ਜੱਗ ਵਿੱਚ, ਜਿਸ ਤੋਂ ਲੈ ਕੇ ਛਾਂ ਉਧਾਰੀ ਰੱਬ ਨੇ ਸਵਰਗ ਬਣਾਏ। ਹੋਰ ਦੁਨੀਆ ਦੇ ਬੂਟੇ ਜੜ ਸੁੱਕਦਿਆਂ ਸੁੱਕ ਜਾਵਣ, ਪਰ ਉਹ ਬੂਟਾ ਫੁੱਲਾਂ ਦੇ ਮੁਰਝਾਇਆ, ਇਹ ਬੂਟਾ ਸੁੱਕ ਜਾਵੇ। ਹੁਣ ਆਪਣੀ ਆਪਣੀ ਮਾਂ ਨੂੰ ਯਾਦ ਕਰ ਲਓ, ਕਿਉਂਕਿ ਮੈਂ ਆਪਣੀ ਮਾਂ ਨੂੰ ਗਵਾ ਚੁੱਕਾ, 10 ਸਾਲ ਹੋ ਗਏ ਨੇ, ਲੇਕਿਨ ਇਦਾਂ ਦਾ ਕੋਈ ਪਲ ਨਹੀਂ ਲੰਘਦਾ ਜਦੋਂ ਯਾਦ ਨਹੀਂ ਆਉਂਦੀ। ਸੋ ਆਪਣੀ ਆਪਣੀ ਮਾਂ ਜਿਨ੍ਹਾਂ ਦੇ ਵਿਛੜ ਚੁੱਕੇ ਆ, ਉਹਨਾਂ ਨੂੰ ਜ਼ਰੂਰ ਯਾਦ ਕਰੋ, ਤੇ ਜਿਹੜੀਆਂ ਕੋਲ ਆ ਉਹਨਾਂ ਨੂੰ ਜੱਫੀ ਜ਼ਰੂਰ ਪਾਇਆ ਕਰੋ ਰੋਜ਼, ਕਿਉਂਕਿ ਉਹਨਾਂ ਨੂੰ ਹੋਰ ਕੁਛ ਨਹੀਂ ਚਾਹੀਦਾ। ਪੈਸਾ ਪੂਸਾ ਤਾਂ ਉਹਨੇ ਦੇਖ ਲਿਆ ਸਾਰਾ, ਬਸ ਇੱਕ ਮੇਰਾ ਪੁੱਤ ਆ ਕੇ, ਮੇਰੀ ਧੀ ਆ ਕੇ ਮੇਰੇ ਦੁੱਖ ਸੁੱਖ ਸੁਣ ਲਵੇ, ਬਸ ਜੱਫੀ ਪਾ ਲਵੇ। ਸੋ ਉਹੀ ਗੱਲ ਕਰਦਾ, ਓ ਮਾਂ ਹੁੰਦੀ ਏ ਮਾਂ ਓ ਦੁਨੀਆ ਵਾਲਿਓ, ਓ ਮਾਂ ਏ ਠੰਡੜੀ ਛਾਂ ਓ ਦੁਨੀਆ ਵਾਲਿਓ, ਓ ਮਾਂ ਹੁੰਦੀ ਏ ਮਾਂ ਓ ਦੁਨੀਆ ਵਾਲਿਓ, ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਤਾ ਰੱਬ ਦਾ ਰੂਪ ਹੈ ਦੂਜਾ। ਓ ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਤਾ ਰੱਬ ਦਾ ਰੂਪ ਹੈ ਦੂਜਾ। ਓ ਮਾਂ ਰੱਬ ਦਾ ਨਾ ਓ ਦੁਨੀਆ ਵਾਲਿਓ, ਓ ਮਾਂ ਹੁੰਦੀ ਏ ਮਾਂ ਓ ਦੁਨੀਆ ਵਾਲਿਓ। ਓ ਬੱਚਿਆਂ ਦਾ ਦੁੱਖ ਮਾਂ ਨਾ ਸਹਿੰਦੀ, ਗਿੱਲੀ ਥਾਂ ਤੇ ਆਪ ਹੈ ਪੈਂਦੀ। ਓ ਬੱਚਿਆਂ ਦਾ ਦੁੱਖ ਮਾਂ ਨਾ ਸਹਿੰਦੀ, ਗਿੱਲੀ ਥਾਂ ਤੇ ਆਪ ਹੈ ਪੈਂਦੀ। ਓ ਪਾਉਂਦੀ ਸੁੱਕੀ ਥਾਂ ਦੁਨੀਆ ਵਾਲਿਓ, ਓ ਮਾਂ ਹੁੰਦੀ ਏ ਮਾਂ ਓ ਦੁਨੀਆ ਵਾਲਿਓ। ਰੱਬਾ ਦੇਵ ਕਰੇ ਅਰਜੋਈ, ਬੱਚਿਆਂ ਦੀ ਮਾਂ ਮਰੇ ਨਾ ਕੋਈ। ਓ ਰੱਬਾ ਦੇਵ ਕਰੇ ਅਰਜੋਈ, ਬੱਚਿਆਂ ਦੀ ਮਾਂ ਮਰੇ ਨਾ ਕੋਈ। ਓ ਸਿਰ ਤੋਂ ਉੱਠਦੀ ਛਾਂ ਦੁਨੀਆ ਵਾਲਿਓ, ਓ ਮਾਂ ਹੁੰਦੀ ਏ ਮਾਂ ਓ ਦੁਨੀਆ ਵਾਲਿਓ, ਓ ਮਾਂ ਠੰਡੜੀ ਛਾਂ ਦੁਨੀਆ ਵਾਲਿਓ। Thank you ਜੀ, ਬਹੁਤ ਬਹੁਤ ਸ਼ੁਕਰੀਆ।
ਬੋਲੇ ਸੋ ਨਿਹਾਲ।
ਬਾਈ ਜੀ ਦਾ ਧੰਨਵਾਦ ਕਰਨਾ ਹੈ ਜਿਹੜਾ ਖੇਸ ਲੈ ਕੇ ਜੱਟ ਬਣ ਕੇ ਆਇਆ ਹੈ। ਬਾਈ ਬਾਈ ਬਾਈ, ਧੰਨਵਾਦ, ਬੜਾ ਬੜਾ ਧੰਨਵਾਦ।
ਆਹ ਤੇ ਬਹੁਤ ਬਹੁਤ ਸ਼ੁਕਰੀਆ। ਬਸ ਆਹ ਪਿਆਰ ਹੈ ਜਿਹੜਾ ਮੈਂ ਇੱਥੇ ਜੈਜ਼ੀ ਬੀ ਬਣ ਕੇ ਨਹੀਂ ਆਇਆ, ਜਸਵਿੰਦਰ ਬਣ ਕੇ ਆਇਆ ਬਸ।
ਖੇਸ ਲੈ ਕੇ ਆਇਆ ਯਾਰ। ਹਾਂ, ਅਸੀਂ ਕਿਹਾ ਕਿਤੇ ਉਸ ਤਰ੍ਹਾਂ ਆਏਗਾ।
ਨਾ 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 ਨਾ, ਉਹ ਤਾਂ ਨਹੀਂ।
ਬਹੁਤ ਬਹੁਤ ਤੇਰਾ ਧੰਨਵਾਦ ਹੈ।
ਬਹੁਤ ਬਹੁਤ Thank you ਜੀ, thank you.
ਸਾਡੇ ਕੋਲ ਲਫ਼ਜ਼ ਹੀ ਹੈ ਨਹੀਂ ਧੰਨਵਾਦ ਕਰਨ ਨੂੰ।
ਬਸ ਬਸ, ਆਹ ਲਫ਼ਜ਼ ਹੈ ਤਾਂ ਉੱਤੇ ਹੋ ਨਹੀਂ ਸਕਦੇ ਕੋਈ ਜੀ। Thank you ਜੀ, ਬਹੁਤ ਬਹੁਤ ਸ਼ੁਕਰੀਆ। ਕੋਈ ਚੱਕਰ ਨਹੀਂ, ਧੰਨਵਾਦ ਤਾਂ ਮੈਂ ਤੁਹਾਡਾ ਕਰਦਾ। ਬਾਕੀ ਹੈ ਜੀ ਬਈ ਤੁਸੀਂ ਐਨੀ ਸਬਰੀ ਦੇ ਨਾਲ ਐਨੇ ਦਿਨਾਂ ਤੋਂ ਐਸੀ ਤਰ੍ਹਾਂ ਬੈਠੇ ਹੋ, ਕਿਉਂਕਿ ਕਿਸੇ ਨੇ ਵੀ ਨਹੀਂ ਸੋਚਿਆ ਸੀਗਾ। ਅੱਗੇ 2 ਮਹੀਨਿਆਂ ਤੋਂ ਪੰਜਾਬ ਵੀ ਕਿਸਾਨ ਬੈਠੇ ਸੀ। ਲੇਕਿਨ ਮੈਂ ਜਥੇਬੰਦੀਆਂ ਨੂੰ ਵੀ ਇੱਕ ਬੇਨਤੀ ਕਰਨੀ ਚਾਹੁੰਦਾ, ਇੱਕ ਰਿਕੁਐਸਟ ਕਰਨੀ ਚਾਹੁੰਦਾ ਵੀ ਜਿਹੜੇ ਯੰਗਸਟਰਸ ਆ ਉਹਨਾਂ ਨੂੰ ਨਾਲ ਲੈ ਕੇ ਤੁਰਨਾ। ਠੀਕ ਹੈ, ਤੁਸੀਂ ਜਿਹੜਾ ਮੋਹਰੇ ਤੁਸੀਂ ਰਹਿਣਾ, ਲੇਕਿਨ ਜਿਹੜਾ ਜੋਸ਼ ਆ ਉਹ ਵੀ ਬਹੁਤ ਜ਼ਰੂਰੀ ਆ, ਕਿਉਂਕਿ ਆਪਾਂ ਦਿੱਲੀ ਮੇਰਾ ਖਿਆਲ 18 ਵਾਰੀ ਅੱਗੇ ਜਿੱਤ ਚੁੱਕੇ ਆ, ਜਿੱਤ ਕੇ ਛੱਡ ਵੀ ਚੁੱਕੇ ਆ। ਜਦੋਂ ਵੀ ਆਪਣੀ ਲੜਾਈ ਦੀ ਹਾਰ ਹੋਈ ਆ, ਕਿੱਥੋਂ ਹੋਈ ਆ? ਕਲਮਾਂ ਤੋਂ। ਜਦੋਂ ਟੇਬਲ ਤੇ ਜਾ ਕੇ ਗੱਲ ਕਰਦੇ ਆ ਨਾ, ਉੱਥੇ ਆ ਕੇ ਪਤਾ ਨਹੀਂ ਕੀ ਕਰ ਹੋ ਜਾਂਦਾ ਬਈ ਹਾਰ ਸਾਡੀ ਹੋ ਜਾਂਦੀ ਆ। ਸੋ ਇਸ ਵਾਰੀ ਮੈਂ ਬਾਕੀ ਮੈਂ ਕੱਲ ਵੀ ਸਟੇਜ ਤੇ ਬੋਲਿਆ ਉੱਥੇ ਸਿੰਘੂ ਬਾਰਡਰ ਦੇ ਉੱਤੇ, ਹੁਣ ਵੀ ਇੱਥੇ ਸਟੇਜ ਤੇ ਬੋਲ ਕੇ ਆਇਆ ਬਈ ਜਥੇਬੰਦੀਓ, ਇਦਾਂ ਨਾ ਸਮਝੋ ਤੁਹਾਡੀ ਲੜਾਈ ਰਹਿ ਗਈ ਹੁਣ, ਇਹ ਲੜਾਈ ਵਰਲਡ ਦੀ ਆ, ਵਰਲਡ ਦੀ ਦੁਨੀਆ ਦੇਖ ਰਹੀ ਆ। ਕੱਲ੍ਹ ਨੂੰ ਕਿਤੇ ਇਹ ਫੈਸਲਾ ਨਾ ਹੋ ਜਾਵੇ ਵੀ ਕੋਈ ਗੱਲ ਨਹੀਂ, ਸੁਲ੍ਹਾ ਸਫਾਈ ਜੀ ਹੋ ਗਈ ਆ, ਕੋਈ ਨਹੀਂ, ਰੱਦ ਨਹੀਂ ਹੋਣੇ ਕਾਨੂੰਨ ਆ, ਥੋੜਾ ਜਿਹਾ ਇੱਥੇ ਆ ਐਡਜਸਟ ਕਰਤਾ, ਐਡਜਸਟ ਕਰਤਾ, ਤੇ ਉਹ ਐਡਜਸਟ ਤਾਂ ਹੋਣਾ ਹੀ ਨਹੀਂ, ਠੀਕ ਹੈ ਨਾ? ਸੋ ਤੁਸੀਂ ਵੀ ਤਕੜੇ ਹੋ ਕੇ ਰਹਿਣਾ, ਅੱਗੇ ਨੂੰ ਜਾਣਾ, ਪੈਰ ਪਿੱਛੇ ਨੂੰ ਤਾਂ ਪੱਟਣਾ ਹੀ ਨਹੀਂ। ਤੇ ਇਹ ਸਮਝ ਲਿਓ, ਜੇ ਸਾਡੀ ਹਾਰ ਹੋ ਗਈ, ਸਰਕਾਰ ਤਾਂ ਆਲਰੇਡੀ ਪ੍ਰੈਸ਼ਰ ਪਾ ਰਹੀ ਹੈ ਸਾਰਿਆਂ ਦੇ ਉੱਤੇ, ਕਲਾਕਾਰਾਂ ਤੇ ਤਾਂ ਪੈਂਦਾ, ਮੈਨੂੰ ਵੀ ਪਤਾ ਪਿਆ, ਪਰ ਆਪਾਂ ਡਰਦੇ ਡੁਰਦੇ ਕਿਸੇ ਤੋਂ ਹੈ ਨਹੀਂ, ਪਹਿਲੀ ਗੱਲ ਹੈ, ਠੀਕ ਹੈ ਨਾ? ਸੋ ਬਾਕੀ ਵੀ ਡਰਨ ਦੀ ਕੋਈ ਲੋੜ ਨਹੀਂ, ਕਿੰਨੇ ਕੁ ਪਰਚੇ ਕਰ ਲੂਗੀ, ਕਿੰਨੇ ਕੁ ਕੀ ਕਰ ਲੂਗੀ, ਜੇਲਾਂ ਭਰ ਦਾਂਗੇ, ਕੋਈ ਚੱਕਰ ਨਹੀਂ, ਠੀਕ ਹੈ ਨਾ? ਸੋ ਜੇ ਪ੍ਰੈਸ਼ਰ ਕਿਸੇ ਤੇ ਪੈਂਦਾ, ਇਕਜੁੱਟ ਹੋ ਕੇ ਰਹਿਣਾ ਤੁਸੀਂ ਸਾਰਿਆਂ ਨੇ। ਮੇਨ ਚੱਕਰ ਇਹ ਆ, ਪੋਜ਼ਿਟਿਵ ਜਿਹੜੀ ਐਨਰਜੀ ਆ ਉਸੇ ਤਰ੍ਹਾਂ ਰੱਖਣੀ ਆ, ਤੇ ਇਹੀ ਮੇਰੀ ਬੇਨਤੀ ਆ। ਤੇ ਇੱਕ ਤਾਂ ਹੋਰ ਸੁਣਾ ਦਿੰਦੇ ਆ ਥੋੜਾ ਜਿਹਾ ਇੱਥੇ, ਮਤਲਬ ਅੱਜ ਕੱਲ ਦੀ ਜਿਹੜੀ ਗੱਲ ਆ, ਮੁੰਡੇ ਨੇ ਲਿਖਿਆ, ਉਹ ਥੋੜਾ ਜਿਹਾ ਸੁਣਾਉਣਾ ਮੈਂ, ਬੱਸੀ ਪਠਾਣ ਵਾਲਾ ਤੇ ਆਪਣੇ ਵਰਿੰਦਰ ਸੇਮੇ ਵਾਲਾ।
ਹਾਂ ਹਾਂ, ਲੈ ਤੁਹਾਡੀ ਆਪਦੀ।
ਹਾਂਜੀ। ਉਹ ਦੇਸ਼ ਲਈ ਜਿਹੜੇ ਫਾਂਸੀ ਚੜ ਗਏ ਉਹ ਵੀ ਸੀ ਪੰਜਾਬੀ, ਦੇਸ਼ ਲਈ ਜਿਹੜੇ ਲੰਡਨ ਵੜ ਗਏ ਉਹ ਵੀ ਸੀ ਪੰਜਾਬੀ, ਦੇਸ਼ ਲਈ ਬਾਰਡਰਾਂ ਉੱਤੇ ਮਰ ਗਏ ਉਹ ਵੀ ਸੀ ਪੰਜਾਬੀ, ਧੀਆਂ ਬਚਾ ਲਿਆਂਦੇ ਸੀ ਗਜਨੀਓ 12 ਵਜੇ ਪੰਜਾਬੀ। ਫੇਰ ਵੀ ਲਾਉਣਾ ਪੈਂਦਾ ਸਾਨੂੰ ਹੱਕ ਆਪਣੇ ਲਈ ਧਰਨਾ। ਹੋ ਗੱਲ ਸੁਣ ਲੈ ਕੰਨ ਖੋਲ ਕੇ ਦਿੱਲੀਏ, ਸਾਡੇ ਨਾਲ ਜੇ ਲੜਨਾ, ਉੱਡਿਆ ਤੀਰ ਪੰਜਾਬ ਤੋਂ ਤਿੱਖਾ ਫੜ ਲੋ ਜੀਹਨੇ ਫੜਨਾ। ਗੱਲ ਸੁਣ ਲੈ ਕੰਨ ਖੋਲ ਕੇ ਦਿੱਲੀਏ, ਸਾਡੇ ਨਾਲ ਜੇ ਲੜਨਾ, ਉੱਡਿਆ ਤੀਰ ਪੰਜਾਬ ਤੋਂ ਤਿੱਖਾ ਫੜ ਲੋ ਜੀਹਨੇ ਫੜਨਾ। ਸੂਰਬੀਰਾਂ ਦੀ ਧਰਤੀ ਨੇ ਤੈਨੂੰ ਜਿੱਤਿਆ ਕਿੰਨੀ ਵਾਰੀ, ਯੋਧਾ ਪੈਦਾ ਹੁੰਦੇ ਰਹਿਣੇ ਤੂੰ ਜਦੋਂ ਕਰੇਗੀ ਮਾੜੀ, ਕਰਕੇ ਫਤਿਹ ਮੈਦਾਨ ਨੀ ਦੇਵਾਂ ਹੱਕ ਤੇਰੇ ਤੇ ਤਰਨਾ। ਗੱਲ ਸੁਣ ਲੈ ਕੰਨ ਖੋਲ ਕੇ ਦਿੱਲੀਏ, ਸਾਡੇ ਨਾਲ ਜੇ ਲੜਨਾ। ਆ ਦਿਸਦਾ ਹੀ ਆ, ਉਹ ਉੱਡਿਆ ਤੀਰ ਪੰਜਾਬ ਤੋਂ ਤਿੱਖਾ ਫੜ ਲੋ ਜੀਹਨੇ ਫੜਨਾ। ਅੱਤਵਾਦੀ ਜਿਹਨੂੰ ਕਹਿੰਦੀ ਦਿੱਲੀਏ ਖੂਨ ਦੇ ਨੇ ਸਭ ਦਾਨੀ, ਚਾਰ ਚਾਰ ਸਰਬੰਸ ਵਾਰਿਆ ਉਸ ਕੌਮ ਦੀ ਹਾਂ ਨਿਸ਼ਾਨੀ। ਸਾਡੇ ਗੁਰੂਆਂ ਨੇ ਸਿਖਾਇਆ ਹੱਕ ਆਪਣੇ ਨਹੀਂ ਲੜਨਾ। ਕਹਿ ਦਿਓ ਇੱਕ ਵਾਰੀ, ਉਹ ਕੰਨ ਕੰਨ ਖੋਲ ਕੇ ਸੁਣ ਲਾ ਦਿੱਲੀਏ, ਜੇ ਸਾਡੇ ਨਾਲ ਲੜਨਾ, ਆ ਉੱਡਿਆ ਤੀਰ ਪੰਜਾਬ ਤੋਂ ਤਿੱਖਾ।
ਆ ਉੱਡਿਆ ਤੀਰ ਪੰਜਾਬ ਤੋਂ ਤਿੱਖਾ, ਫੜ ਲੋ ਜੀ ਨੇ ਫੜਨਾ। ਆ ਗੱਲ ਸੁਣਨ ਵਾਲੀ ਆ। ਉਹ ਪਹਿਲੀ ਸੱਟੇ ਚੂਰ ਹੋਏਗੀ, ਹੱਥ ਜੱਟਾਂ ਦੇ ਪੱਕੇ, ਸਾਂਭ ਨਹੀਂ ਹੋਣੇ ਤੇਤੇ ਕਿੱਧਰੋਂ, ਸਾਂਭ ਨਹੀਂ ਹੋਣੇ ਤੇਰੇ ਕੋਲੋਂ, ਖੂਨ ਖੋਲ ਗਏ ਤੱਤੇ। ਉਹ ਪਹਿਲੀ ਸੱਟੇ ਚੂਰ ਹੋਵੇਗੀ, ਹੱਥ ਜੱਟਾਂ ਦੇ ਪੱਕੇ, ਸਾਂਭ ਨਹੀਂ ਹੋਣੇ ਤੇਰੇ ਕੋਲੋਂ, ਖੂਨ ਖੋਲ ਗਏ ਤੱਤੇ। ਅਗਲੀ ਗੱਲ ਆ, ਉਹ ਗੋਦੀ ਤੇਰੀ ਪੱਟੜੀ ਬੋਦੀ, ਉਹ ਗੋਦੀ ਤੇਰੀ ਪੱਟੜੀ ਬੋਦੀ, ਗਲ ਵਿੱਚ ਪਾ ਕੇ ਪਰਨਾ।
ਅਰਨਾ।
ਆ ਉੱਡਿਆ ਤੀਰ ਪੰਜਾਬ ਤੋਂ ਤਿੱਖਾ, ਆ ਉੱਡਿਆ ਤੀਰ ਪੰਜਾਬ ਤੋਂ ਤਿੱਖਾ, ਆ ਉੱਡਿਆ ਤੀਰ ਪੰਜਾਬ ਤੋਂ ਤਿੱਖਾ, ਫੜ ਲੋ ਜੀ ਨੇ ਫੜਨਾ। ਠੀਕ ਹੈ ਜੀ, ਇੰਨੀਆਂ ਕੁ ਬੇਨਤੀਆਂ ਕਬੂਲ ਕਰਨੀਆਂ।
ਇੱਕ ਆਪਣੇ ਟੈਂਟ 'ਚ ਚੈਨਲ ਚਲਾਇਆ, ਉਹ ਵੀ ਰਿਕਾਰਡ ਕੀਤਾ, ਉਹ ਸਾਰਾ ਕੁਝ ਰੰਗ ਪੰਜਾਬ ਹੈ ਸਾਰਾ।
ਬਹੁਤ ਮੈਂ ਸਭੇ ਬਾਕੀ ਆਪਣੇ ਆਪ ਨੂੰ ਭਾਗਾਂ ਵਾਲਾ, ਕਰਮਾਂ ਵਾਲਾ ਸਮਝਦਾ, ਕਿਉਂਕਿ ਜਿਹੜਾ ਕਮਰਸ਼ੀਅਲ ਆਪਾਂ ਕੰਮ ਕਰਦੇ ਆ ਉਹ ਤਾਂ ਚੱਲਦਾ ਹੀ ਰਿਹਾ ਨਾ ਤੇ ਚੱਲਦਾ ਹੀ ਰਿਹਾ।
ਕਹਦੇ ਕੀ ਸਬਸਕ੍ਰਾਈਬ।
ਔਰ ਇੱਥੇ ਮੈਂ ਸਾਰੇ ਕਲਾਕਾਰਾਂ ਵੀਰਾਂ ਦਾ ਵੀ ਸ਼ੁਕਰਗੁਜ਼ਾਰ ਆ ਜਿਨ੍ਹਾਂ ਨੇ ਬਹੁਤ ਯੋਗਦਾਨ ਪਾਇਆ। ਔਰ ਕਈ ਇਹੋ ਜਿਹੇ ਬਾਲੀਵੁੱਡ ਵਾਲੇ ਆਰਟਿਸਟ ਹੈਗੇ ਨੇ, ਹਾਂਜੀ, ਜਿਹੜੇ ਕਹਿੰਦੇ ਸੀ ਅਸੀਂ ਤਾਂ ਪੰਜਾਬ ਦੇ ਪੁੱਤਰ ਆ, ਤੇ ਉਹ ਪੰਜਾਬ ਦੇ ਪੁੱਤਰ ਨਜ਼ਰ ਨਹੀਂ ਆਏ। ਸੋ ਬਹੁਤ ਮਾੜੀ ਗੱਲ ਆ। ਮੈਂ ਤਾਂ ਉਹਨਾਂ ਨੂੰ ਵੀ ਟਵੀਟ ਕੀਤਾ ਸੀਗਾ ਵਿੱਚ ਹੀ ਕਰਕੇ ਵੀ ਭਾਈ, ਇੱਕ ਦਿਨ ਧਰਮਿੰਦਰ ਜੀ ਦੀ ਦੇਖ ਰਿਹਾ ਸੀ ਮੈਂ, ਟਵੀਟ ਆਇਆ ਤੇ ਉਹ ਗਾਰਡਨ ਨੂੰ ਪਾਣੀ ਲਾ ਰਹੇ ਨੇ ਆਪਣੇ ਨੂੰ, ਮੋਰ ਆ ਗਿਆ, ਕਹਿੰਦੇ ਮੋਰ ਆ ਗਿਆ। ਮੈਂ ਕਿਹਾ ਇੱਥੇ ਵੀ ਦੇਖ ਲਓ ਚੋਰ ਆ ਗਿਆ ਜਿਹੜਾ ਤੁਹਾਡਾ। ਠੀਕ ਹਾਂਜੀ।
ਪੰਜਾਬ ਚੋਂ ਸ਼ੇਰ ਆ ਗਿਆ।
ਤੇ ਮੈਂ ਉਹ ਦੱਸਿਆ, ਮੈਂ ਕਿਹਾ ਵੀ ਆਪਣੇ ਪੁੱਤਰ ਸਨੀ ਨੂੰ ਬੋਲੋ ਵੀ ਆਪਣੇ ਸਾਹਿਬ ਨੂੰ, ਮੇਰਾ ਸਾਹਿਬ ਨਹੀਂ, ਆਪਣੇ ਸਾਹਿਬ ਨੂੰ ਕਹੇ ਭਾਈ ਇੱਥੇ ਆ ਕੇ ਜੱਟਾਂ ਦੀ ਗੱਲ ਤਾਂ ਸੁਣ ਲਵੇ। ਉਦੋਂ ਅਸੀਂ ਉੱਥੇ ਸਿੰਘੂ ਬਾਰਡਰ ਤੇ ਬੈਠੇ ਸੀ, ਭਾਈ ਆ ਸੀ, ਕਹਿੰਦਾ ਜੀ ਬਾਹਲਾ ਹੀ ਡਰਦਾ ਯਾਰ, ਉੱਤੇ ਹੈਲੀਕਾਪਟਰ ਜਿਹਾ ਤੇ ਗੇੜਾ ਮਾਰ ਜਾਵੇ। ਹਾਂਜੀ, ਸੋ ਇਹੋ ਜਿਹੀਆਂ ਗੱਲਾਂ ਨੇ। ਮੈਂ ਤਾਂ ਜਿੰਨੀ ਵੀ ਕੋਸ਼ਿਸ਼ ਕੀਤੀ ਆ ਬਾਹਰ ਰਹਿ ਕੇ, ਉੱਥੇ ਦੇ ਮੈਂ ਆਪ ਦੇਖੇ ਨੇ ਜਿਹੜੇ ਇੱਥੋਂ ਮੁੰਡੇ ਕੁੜੀਆਂ ਸਾਡੇ ਸਟੱਡੀ ਕਰਨ ਗਏ ਸਟੂਡੈਂਟਸ ਨੇ, ਉਹ 10-10 12-12 ਘੰਟੇ ਪਹਿਲਾਂ ਤਾਂ ਕੰਮ ਕਰਦੇ ਨੇ, ਫਿਰ ਪੜ੍ਹਾਈ ਵੀ ਕਰਦੇ ਨੇ। ਕੰਮ ਤੇ ਜੇ ਉਹਨਾਂ ਨੂੰ 15 ਮਿੰਟ ਦੀ ਬ੍ਰੇਕ ਮਿਲਦੀ ਹੈ ਨਾ, ਉਹ ਖਾਂਦੇ ਨਹੀਂ ਹੈ, ਉਹ ਪਹਿਲਾਂ ਫੋਨ ਚੁੱਕਦੇ ਨੇ, ਇੱਥੇ ਦੇਖਦੇ ਵੀ ਦਿੱਲੀ 'ਚ ਹੋ ਕੀ ਰਿਹਾ, ਕਿਉਂਕਿ ਉਹਨਾਂ ਦਾ ਦਿਲ, ਧੜਕਣ, ਰੂਹ ਇੱਥੇ ਹੀ ਆ। ਜਿੰਨੇ ਵੀ ਪੰਜਾਬ ਤੋਂ ਗਏ ਨੇ, ਸਾਡੇ ਪੁਰਾਣੇ ਵੀ ਜਿਹੜੇ ਗਏ ਨੇ, ਉਹ ਜੋ ਮਰਜ਼ੀ ਹੋਵੇ, NRI ਵੀਰਾਂ ਦਾ ਵੀ ਮੈਂ ਸ਼ੁਕਰਗੁਜ਼ਾਰ ਕਰਦਾ, ਸਾਰਿਆਂ ਦਾ ਹੀ ਬਹੁਤ ਹੱਲਾ ਮਾਰਿਆ, ਕਿਉਂਕਿ ਇੱਥੇ ਵਾਲੇ ਤਾਂ ਮੀਡੀਆ ਕਹੀ ਜਾਂਦੇ ਆ ਵੀ ਫੰਡਿੰਗ ਕਹਾਂ ਸੇ ਆ ਰਹੀ ਹੈ ਇਹ, ਠੀਕ ਹੈ ਨਾ, ਫੰਡਿੰਗ ਕਹਾਂ ਸੇ ਆ ਰਹੀ ਹੈ। ਹੁਣ ਪਿੱਛੇ ਪਿੱਛੇ ਆ ਹੁਣੇ ਹੁਣੇ ਗੱਲ ਆਈ ਹੈ, ਮੈਨੂੰ ਤਾਂ ਚਲੋ ਅੱਤਵਾਦੀ ਕਹਿੰਦੇ ਨੇ, ਖਾਲਿਸਤਾਨੀ ਕਹਿੰਦੇ ਨੇ, ਕੋਈ ਮੈਂ ਤਾਂ ਚੀਜ਼ ਹੀ ਕੋਈ ਨਹੀਂ। ਜਿਹੜਾ ਬੰਦਾ ਦੁਨੀਆ ਭਰ ਦੇ ਵਿੱਚ ਨਾ ਉਹਨੇ ਕੋਈ ਜਾਤ ਦੇਖੀ, ਨਾ ਪਾਤ ਦੇਖੀ, ਨਾ ਕੰਟਰੀ ਦੇਖੀ, ਗੋਰਾ ਕਾਲਾ ਚੀਨਾ, ਜਿੱਥੇ ਵੀ ਕੰਟਰੀ ਦੇ ਉੱਤੇ ਭੀੜ ਪਈ ਆ, ਹੜ੍ਹ ਆਇਆ, ਟੋਰਨੇਡੋ ਆ ਗਏ, ਝੱਖੜ 'ਚ ਹਨੇਰੀਆਂ ਝੁੱਲ ਗਈਆਂ, ਸੁਨਾਮੀ ਆ ਗਈ, ਰਵੀ ਖਾਲਸਾ ਏਡ ਤੋਂ ਉਹ ਉੱਥੇ ਪਹਿਲਾ ਬੰਦਾ ਜਿਹੜਾ ਪਹਿਲਾ ਪਹੁੰਚਦਾ। ਇੱਥੇ ਕੇਰਲਾ ਸਾਰਿਆਂ 'ਚ ਸੇਵਾ ਕੀਤੀ ਹੈ। ਤੇ ਹੁਣ ਉਹਨੂੰ ਪਤਾ ਗੋਦੀ ਮੀਡੀਆ ਕੀ ਕਹਿ ਰਿਹਾ, ਇਹ ਖਾਲਿਸਤਾਨੀ ਹੈ। ਦੱਸੋ, ਮੈਨੂੰ ਜਿੱਥੇ ਤੱਕ ਲੱਗਦਾ ਨਾ ਵੀ ਇਹਨਾਂ ਨੂੰ ਜਿਹੜਾ ਆਪਣਾ ਮੇਨ ਜਿਹਦੇ ਕਰਕੇ ਆਪਾਂ ਤੁਰੇ ਫਿਰਦੇ ਆ, ਸਾਨੂੰ ਮਾਲਕ ਨੇ ਉਹ ਬਖਸ਼ਿਆ ਨਾ ਖਾਲਸਾ, ਇਹਨਾਂ ਨੂੰ ਉਸ ਖਾਲਸੇ ਤੋਂ ਹੀ ਨਫ਼ਰਤ ਆ ਬਸ, ਠੀਕ ਹੈ ਨਾ। ਤੇ ਆਪਾਂ ਏਦਾਂ ਝਿਜਕਦੇ ਨਹੀਂ, ਨਾ ਡਰਨਾ ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣਾ, ਬਸ ਮੇਰੀ ਇੰਨੀ ਕੁ ਬੇਨਤੀ ਆ। ਔਰ ਆ ਬੱਚਿਆਂ ਨੂੰ ਵੀ ਜ਼ਰੂਰ ਸਿਖਾ ਲੈਣਾ ਆਪਾਂ, ਜਿੱਦਾਂ ਵੀ ਦਾਦੇ ਪੋਤੇ ਜੋ ਆਪਾਂ ਸਿਖਾ ਸਕਦੇ ਨਾ, ਦਾਦੇ ਨੂੰ ਆਪਾਂ ਦਾਦਾ ਪੋਤੇ ਨੂੰ ਸਿਖਾ ਸਕਦਾ, ਨਾਨਾ ਦੋਤੇ ਨੂੰ ਸਿਖਾ ਸਕਦਾ, ਉਹ ਹੋਰ ਕੋਈ ਨਹੀਂ ਸਿਖਾ ਸਕਦਾ। ਅੱਜ ਵਾਲਿਆਂ ਮੁੰਡਿਆਂ 'ਚ ਇਹੀ ਗਲਤੀ ਹੋ ਰਹੀ ਆ ਵੀ ਜਿਹੜਾ ਕੰਮ ਆ, ਵਿਆਹ ਹੋ ਗਿਆ, ਦੋ ਭਰਾ ਨੇ, ਠੀਕ ਹੈ, ਮੁੜ ਕੇ ਕਹਿੰਦੇ ਵੀ ਮੈਂ ਤਾਂ ਇਕੱਲਾ ਰਹੂੰ, ਮੈਨੂੰ ਪ੍ਰਾਈਵੇਸੀ ਚਾਹੀਦੀ ਹੈ। ਪ੍ਰਾਈਵੇਸੀ ਤਾਂ ਮਿਲ ਜਾਂਦੀ ਆ, ਲੇਕਿਨ ਨਾਲ ਦੀ ਨਾਲ ਡਿਪਰੈਸ਼ਨ ਵੀ ਮਿਲਦਾ, ਕਿਉਂਕਿ ਅੱਗੇ ਜਿਹੜੇ ਸਾਡੇ ਮੇਰੇ ਪਿਤਾ ਜੀ, ਤਾਇਆ ਜੀ ਤੇ ਚਾਚਾ ਜੀ ਤਿੰਨ ਭਰਾ ਸੀਗੇ, ਤੇ ਮੈਂ ਉਹਨਾਂ ਨੂੰ ਦੇਖਿਆ ਵੀ ਇੱਕੋ ਹੀ ਚੌਧਰੀ ਹੁੰਦਾ ਸੀ, ਬਾਕੀ ਉਹਨੇ ਸਾਰਿਆਂ ਨੇ ਕੰਮ ਕਰੀ ਜਾਣਾ, ਪਰ ਸ਼ਾਮ ਨੂੰ ਇਕੱਠੇ ਹੋ ਕੇ ਦੁੱਖ ਸੁੱਖ ਫੋਲਣੇ ਆ। ਅੱਜ ਮੈਨੂੰ ਉਹ ਮਾਹੌਲ ਨਜ਼ਰ ਆ ਰਿਹਾ। ਅੱਜ ਤਿੰਨ ਭਰਾ ਨਹੀਂ, ਅੱਜ ਕਰੋੜਾਂ ਲੱਖਾਂ ਕਰੋੜਾਂ ਭਰਾ ਬੈਠੇ ਨੇ, ਹਾਣੀ ਬੈਠੇ ਨੇ, ਇੱਕ ਦੂਸਰੇ ਨਾਲ ਦੁੱਖ ਸੁੱਖ ਵੰਡਦੇ ਨੇ। ਮੈਨੂੰ ਲੱਗਦਾ ਵੀ ਬਜ਼ੁਰਗਾਂ ਦੀਆਂ ਉਮਰਾਂ ਵੀ ਹੋਰ ਵੱਧ ਗਈਆਂ ਹੋਣਗੀਆਂ, ਮਾਲਕ ਹੋਰ ਵਧਾਵੇ। ਸੋ ਇੰਨਾ ਕੁ ਹਾਜ਼ਰੀ ਕਬੂਲ ਕਰਨੀ ਜੀ। ਰੁਪਿੰਦਰ ਬਾਈ ਦਾ ਇੱਕ ਵਾਰੀ ਫੇਰ ਸ਼ੁਕਰਗੁਜ਼ਾਰ ਹਾਂ, ਕਿਉਂਕਿ ਜਲਾਲ ਪਿੰਡ ਜਿੱਦਾਂ ਇਹਨੇ ਕਿਹਾ ਹੀ ਆ, ਸਾਡੇ ਉਸਤਾਦ ਜੀ ਦਾ ਪਿੰਡ ਆ, ਤੇ ਉਸਤਾਦ ਜੀ ਕਰਕੇ ਮੈਂ ਤੁਰਿਆ ਫਿਰਦਾ। ਇੱਕ ਵਾਰੀ ਉਸਤਾਦ ਜੀ ਦੇ ਨਾਂ ਤੇ ਤਾੜੀ ਜ਼ੋਰਦਾਰ ਮਾਰ ਦਿਓ। ਸਤਿ ਸ੍ਰੀ ਅਕਾਲ। ਤੇ ਮੈਂ ਇੱਥੇ ਦੱਸਣਾ ਚਾਹੁੰਦਾ ਵੀ ਯੁੱਧਵੀਰ ਮਾਣਕ ਤੁਹਾਡੀਆਂ ਦੁਆਵਾਂ ਕਰਕੇ, ਤੁਹਾਡੀਆਂ ਅਰਦਾਸਾਂ ਕਰਕੇ ਬਹੁਤ ਠੀਕ ਆ। ਮੈਂ ਪਰਸੋਂ ਚੌਥ ਵੀ ਮਿਲ ਕੇ ਆਇਆ, ਮਤਲਬ ਮਾਲਕ ਕਰੇ ਵੀ ਜਲਦੀ ਤੋਂ ਜਲਦੀ ਆਵੇ ਤੇ ਸਟੇਜ।
ਉਹਦੀ ਚੜ੍ਹਦੀ ਕਲਾ ਲਈ ਆਪਾਂ ਸਾਰਿਆਂ ਨੇ ਇੱਕ ਦਿਲੋਂ ਅਰਦਾਸ ਤੇ ਇੱਕ ਜੈਕਾਰਾ ਲਾਉਣਾ, ਕੋਈ ਰਸਨਾ ਵਾਂਝੀ ਨਾ ਰਵੇ। ਬੋਲੇ ਸੋ ਨਿਹਾਲ।
Thank you ਜੀ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, thank you.
Thank you.